ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੁਣ ਤਿਉਹਾਰਾਂ ਦੇ ਦਿਨ ਆ ਚੁੱਕੇ ਹਨ, ਹੁਣ ਰੱਖੜੀ ਵੀ ਬਿਲਕੁਲ ਲਾਗੇ ਆ ਚੁੱਕੀ ਹੈ। ਅੱਜ ਆਪਾਂ ਬਣਾਵਾਂਗੇ ਬਿਲਕੁਲ ਹੈਲਦੀ ਲੱਡੂ, ਜੋ ਕਿ ਡਾਈਟ ਕਰਨ ਵਾਲੇ ਪਰਸਨ ਵੀ ਖਾ ਸਕਦੇ ਹਨ ਤੇ ਇਹ ਪ੍ਰੋਟੀਨ ਦੇ ਨਾਲ ਭਰਪੂਰ ਹੁੰਦੇ ਹਨ ਤੇ ਆਪਾਂ ਇਸ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤਿਆਰ ਕਰਾਂਗੇ। ਇਹ ਹਨ ਆਪਣੇ ਸੱਤੂ ਦੇ ਸਪੈਸ਼ਲ ਲੱਡੂ। ਸਭ ਤੋਂ ਪਹਿਲਾਂ ਆਪਾਂ ਗੈਸ ਦੇ ਉੱਪਰ ਇੱਕ ਕੜਾਈ ਰੱਖਾਂਗੇ। ਉਸ ਦੇ ਵਿੱਚ ਆਪਾਂ 1 ਚਮਚ ਦੇਸੀ ਘਿਓ ਦਾ ਐਡ ਕਰ ਲਵਾਂਗੇ। ਹੁਣ ਇੱਥੇ ਆਪਾਂ ਕੁਝ ਡਰਾਈ ਫਰੂਟ ਐਡ ਕਰਾਂਗੇ। ਇੱਥੇ ਮੈਂ ਕੱਟੇ ਹੋਏ ਬਦਾਮ, melon seeds, pumpkin seeds, black raisin, ਜਿਸ ਨੂੰ ਕਿ ਆਪਾਂ ਕਾਲੇ ਮੇਵੇ ਵੀ ਕਹਿੰਦੇ ਹਾਂ, ਰੇਜ਼ਨਸ ਤੇ ਕੁਝ ਆਪਾਂ ਇਸ ਦੇ ਵਿੱਚ ਕਰਾਂਗੇ ਖਸਖਸ ਐਡ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਲੋ ਫਲੇਮ ਦੇ ਉੱਪਰ ਰੋਸਟ ਕਰ ਲਵਾਂਗੇ। ਡਰਾਈ ਫਰੂਟ ਤੁਸੀਂ ਆਪਣੇ ਹਿਸਾਬ ਦੇ ਨਾਲ ਕੋਈ ਵੀ ਐਡ ਕਰ ਸਕਦੇ ਹੋ ਤੇ ਕੋਈ ਵੀ ਇਹਨਾਂ ਦੇ ਵਿੱਚੋਂ ਸਕਿਪ ਵੀ ਕਰ ਸਕਦੇ ਹੋ। ਤੁਸੀਂ ਇਹਨਾਂ ਦੀ ਕੁਆਂਟੀਟੀ ਵੀ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਬਿਲਕੁਲ ਲੋ ਫਲੇਮ ਦੇ ਉੱਪਰ ਰੋਸਟ ਕਰ ਲਵਾਂਗੇ। ਪਹਿਲਾਂ ਵੀ ਹਰ ਵੀਡੀਓ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਆਪਾਂ ਰੋਸਟ ਕਰਕੇ ਡਰਾਈ ਫਰੂਟ ਐਡ ਕਰਦੇ ਹਾਂ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹਨ ਤੇ ਕਰੰਚੀ ਵੀ ਬਹੁਤ ਲੱਗਦੇ ਹਨ। ਹੁਣ ਆਪਣੇ ਡਰਾਈ ਫਰੂਟ ਰੋਸਟ ਹੋ ਚੁੱਕੇ ਹਨ ਤੇ ਇਹਨਾਂ ਨੂੰ ਆਪਾਂ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਉਸੇ ਕੜਾਈ ਦੇ ਵਿੱਚ ਆਪਾਂ ਹੋਰ ਘਿਓ ਐਡ ਕਰ ਲਵਾਂਗੇ। ਇੱਥੇ ਮੈਂ 2 ਵੱਡੇ ਚਮਚ ਦੇਸੀ ਘਿਓ ਦੇ ਐਡ ਕਰ ਲਏ ਹਨ। ਘਿਓ ਥੋੜਾ ਗਰਮ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ 1.5 ਕੱਪ ਚਣੇ ਦਾ ਸੱਤੂ ਐਡ ਕਰ ਦਵਾਂਗੇ। ਇੱਥੇ ਆਪਾਂ ਭੁੱਜੇ ਹੋਏ ਚਣਿਆਂ ਨੂੰ ਜਦੋਂ ਮਿਕਸੀ ਦੇ ਵਿੱਚ ਮਿਕਸ ਕਰਕੇ ਇਹਨਾਂ ਦਾ ਪਾਊਡਰ ਤਿਆਰ ਕਰਦੇ ਹਾਂ ਤੇ ਉਹਨਾਂ ਨੂੰ ਚਣੇ ਦਾ ਸੱਤੂ ਕਿਹਾ ਜਾਂਦਾ ਹੈ। ਇਹ ਆਪਣੇ ਕੋਲ ਬਣਿਆ ਹੋਇਆ ਸੱਤੂ ਹੈਗਾ ਸੀ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਸੱਤੂ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇੱਥੇ ਆਪਾਂ ਨੂੰ ਘਿਓ ਥੋੜਾ ਘੱਟ ਲੱਗਾ ਸੀ, ਇਸ ਲਈ ਇੱਥੇ ਇੱਕ ਵੱਡਾ ਚਮਚ ਹੋਰ ਆਪਾਂ ਘਿਓ ਦਾ ਐਡ ਕਰ ਲਿਆ ਹੈ। ਪਹਿਲਾਂ ਆਪਾਂ ਥੋੜਾ ਹੀ ਘਿਓ ਪਾਇਆ ਸੀ ਤੇ ਲੋੜ ਅਨੁਸਾਰ ਆਪਾਂ ਇਸ ਦੇ ਵਿੱਚ ਹੋਰ ਘਿਓ ਐਡ ਕਰ ਸਕਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਸਾਰੇ ਸੱਤੂ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਸ ਨੂੰ ਆਪਾਂ ਲੋ ਫਲੇਮ ਦੇ ਉੱਤੇ 5 ਮਿੰਟ ਲਈ ਰੋਸਟ ਕਰ ਲਵਾਂਗੇ। ਜੇਕਰ ਤੁਹਾਡੇ ਕੋਲ ਚਣੇ ਦਾ ਸੱਤੂ ਨਹੀਂ ਹੈ ਤਾਂ ਤੁਸੀਂ ਇੱਥੇ ਵੇਸਣ ਵੀ ਐਡ ਕਰ ਸਕਦੇ ਹੋ। ਵੇਸਣ ਨੂੰ ਲੋ ਫਲੇਮ ਦੇ ਉੱਤੇ ਭੁੰਨਣ ਲਈ ਆਪਾਂ ਨੂੰ 15 ਮਿੰਟ ਲੱਗ ਜਾਂਦੇ ਹਨ।
ਕਿਉਂਕਿ ਆਪਾਂ ਲੋ ਫਲੇਮ ਦੇ ਉੱਪਰ ਭੁੰਨਾਂਗੇ ਤੇ ਉਹ ਬਹੁਤ ਜ਼ਿਆਦਾ ਵਧੀਆ ਭੁੱਜ ਕੇ ਤਿਆਰ ਹੋਵੇਗਾ। ਪਰ ਸੱਤੂ ਜਿਹੜਾ ਹੈ ਉਹ ਆਪਾਂ ਚਣਿਆਂ ਤੋਂ ਤਿਆਰ ਹੁੰਦਾ ਹੈ ਭੁੱਜੇ ਹੋਏ, ਇਸ ਲਈ ਇਸ ਨੂੰ ਭੁੰਨਣ ਲਈ ਬਹੁਤ ਥੋੜਾ ਟਾਈਮ ਲੱਗਦਾ ਹੈ ਤੇ ਇਹ ਲੱਡੂ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੋ ਜਾਂਦੇ ਹਨ ਤੇ ਬਹੁਤ ਹੈਲਦੀ ਤੇ ਟੇਸਟੀ ਬਣਦੇ ਹਨ। ਇਹ ਦੇਖੋ, ਆਪਣਾ ਜਿਹੜੇ ਸੱਤੂ ਹੈ ਉਹ ਬਿਲਕੁਲ ਮਿਕਸ ਹੋ ਚੁੱਕਾ ਹੈ ਘਿਓ ਦੇ ਵਿੱਚ ਤੇ ਪਹਿਲਾਂ ਨਾਲੋਂ ਫਲੱਫੀ ਵੀ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਈਜ਼ੀ ਤਰੀਕੇ ਦੇ ਨਾਲ ਇਸ ਤਰ੍ਹਾਂ ਹਿਲਾ ਲਵਾਂਗੇ। ਇਹ ਲੱਡੂ ਬਹੁਤ ਜ਼ਿਆਦਾ ਹੈਲਦੀ ਹੁੰਦੇ ਹਨ। ਇਹ ਆਪਾਂ ਬੱਚਿਆਂ ਨੂੰ ਵੀ ਲੱਡੂ ਦੇ ਸਕਦੇ ਹਨ, ਕਿਉਂਕਿ ਇਸ ਦੇ ਵਿੱਚ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਆਪਣੀ ਸਿਹਤ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਹੁਣ ਆਪਣਾ ਸੱਤੂ ਭੁੱਜ ਚੁੱਕਿਆ ਹੈ। ਇਸ ਦੇ ਵਿੱਚ ਆਪਾਂ 1 ਕੱਪ ਗੁੜ ਦਾ ਐਡ ਕਰ ਦਵਾਂਗੇ। ਇਹ ਆਪਾਂ ਗੁੜ ਨੂੰ ਕ੍ਰਸ਼ ਕਰ ਲਿਆ ਸੀ ਤੇ ਉਸ ਨੂੰ ਇੱਕ ਪਾਊਡਰ ਫਾਰਮ ਦੇ ਵਿੱਚ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਬਿਲਕੁਲ ਵੀ ਖੰਡ ਦਾ ਯੂਜ਼ ਨਹੀਂ ਕੀਤਾ। ਗੁੜ ਪਾਉਣ ਦੇ ਨਾਲ ਵੀ ਇਹ ਲੱਡੂ ਹੋਰ ਜ਼ਿਆਦਾ ਹੈਲਦੀ ਹੋ ਜਾਂਦੇ ਹਨ। ਗੈਸ ਦਾ ਫਲੇਮ ਆਪਾਂ ਲੋ ਹੀ ਰੱਖਣਾ ਹੈ। ਹੁਣ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲੈਣਾ ਹੈ, ਤਾਂ ਕਿ ਜੋ ਇਸ ਦੇ ਵਿੱਚ ਥੋੜੀ ਕੋਈ ਡਲੀ ਰਹਿ ਗਈ ਹੈ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਇਹ ਦੇਖੋ, ਗੁੜ ਤੇ ਸੱਤੂ ਬਿਲਕੁਲ ਮਿਕਸ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਐਡ ਕਰ ਦਵਾਂਗੇ। ਹੁਣ ਇੱਥੇ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਹੈ ਤੇ ਡਰਾਈ ਫਰੂਟ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣਾ ਹੁਣ ਸੱਤੂ ਦਾ ਮਿਕਸਚਰ ਬਣ ਕੇ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਇਸ ਨੂੰ ਠੰਡਾ ਕਰ ਲਿਆ ਹੈ। ਠੰਡਾ ਕਰਨ ਤੋਂ ਮਗਰੋਂ ਹੁਣ ਇਹਨਾਂ ਦੇ ਆਪਾਂ ਲੱਡੂ ਤਿਆਰ ਕਰਾਂਗੇ। ਲੱਡੂ ਤੁਸੀਂ ਆਪਣੇ ਹਿਸਾਬ ਨਾਲ ਛੋਟੇ ਜਾਂ ਵੱਡੇ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਦੇਖੋ, ਕਿੰਨਾ ਵਧੀਆ ਲੱਡੂ ਬਣ ਕੇ ਤਿਆਰ ਹੋ ਰਹੇ ਹਨ ਆਪਣੇ।
ਤੁਸੀਂ ਵੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਫਟਾਫਟ ਬਣ ਕੇ ਤਿਆਰ ਹੋ ਜਾਂਦੇ ਹਨ ਤੇ ਹੈਲਦੀ ਤੇ ਟੇਸਟੀ ਵੀ ਬਹੁਤ ਜ਼ਿਆਦਾ ਹੁੰਦੇ ਹਨ। ਹੁਣ ਇਸ ਤਰ੍ਹਾਂ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ ਹਨ। ਤੁਸੀਂ ਵੀਡੀਓ ਦੇਖਦੇ ਹੋ ਪਰ ਲਾਈਕ ਕਰਨਾ ਭੁੱਲ ਜਾਂਦੇ ਹੋ। ਪਲੀਜ਼ ਲਾਈਕ the button ਜ਼ਰੂਰ ਨੱਪਿਆ ਕਰੋ। ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਇਹ ਦੇਖੋ ਜੀ, ਆਪਣੇ ਸਾਰੇ ਲੱਡੂ ਬਣ ਕੇ ਤਿਆਰ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।